ਇਹ ਉਹੀ ਜਗ੍ਹਾ ਜਿੱਥੇ Dilrose ਨੂੰ ਜਿੰਦਾ ਦਬਤਾ ਸੀ ਉਹਨੇ।
ਜੀ, ਇਸ ਜਗ੍ਹਾ ਤੇ ਆ ਕੇ ਉਹ ਪਾਪਣ ਨੇ ਆ ਕੇ ਸਾਡੇ ਦਿਲ ਦੇ ਟੁਕੜੇ ਨੂੰ ਦੱਬਿਆ ਸੀਗਾ।
ਬਿਲਕੁਲ ਇੱਥੋਂ ਵਾਪਸ ਲੈਣ ਵਾਸਤੇ ਹੀ ਇੱਥੇ ਆਈ ਹਾਂ ਮੈਂ ਉਹਨੂੰ।
ਇੱਥੇ ਤਾਂ ਸਾਡੇ ਤੋਂ ਆਇਆ ਵੀ ਨਹੀਂ ਜਾਂਦਾ, ਬੜਾ ਵੱਡਾ ਜਿਗਰਾ ਚਾਹੀਦਾ ਜੀ ਇੱਥੇ ਆਉਣ ਨੂੰ ਜੀ। ਲੱਤਾਂ ਵੀ ਨਹੀਂ ਚੱਲਦੀਆਂ ਜੀ, ਲਈ ਵੀ ਉਹ ਆਇਆ ਨਹੀਂ ਜਾਂਦਾ ਜੀ।
ਉਹ ਸ਼ਾਮ ਜਾਂ ਦੁਪਹਿਰ ਹੋਏਗੀ ਜਦੋਂ ਉਸ ਨੀਲਮ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੋਣਾ ਬੱਚੀ ਦੇ, ਕਿਉਂਕਿ ਇੱਥੇ ਕਾਫੀ ਉਸ ਵੇਲੇ ਕਹਿੰਦੇ ਰੇਤ ਵੀ ਪਈ ਸੀ ਤੇ ਸੁਣਨ ਨੂੰ ਆਇਆ ਸੀ ਕਿ ਮੂੰਹ ਦੇ ਵਿੱਚ ਰੇਤ ਸੀ ਬੱਚੀ ਦੇ।
ਬਸ ਇਹੀ ਹੈ ਕਿ ਇਹਨੂੰ ਪਤਾ ਨਹੀਂ ਕਿੰਨਾ ਤੜਫਾ ਤੜਫਾ ਕੇ ਮਾਰਿਆ ਉਹਨੇ, ਉਹਦੇ ਕਰਮਾਂ ਦੀ ਸਜ਼ਾ ਉਹਨੂੰ ਬਾਬਾ ਜੀ ਨੇ ਦਿੱਤੀ ਆ।
ਹੂੰ ਹੂੰ ਹੂੰ
ਮੈਂ ਕਹਿੰਦੀ ਬਾਬਾ ਜੀ ਮੈਨੂੰ Dilrose ਵਾਪਸ ਦੇ ਦੇਣ ਬਸ।
Dilrose ਕਤਲ ਮਾਮਲੇ ਦੇ ਵਿੱਚ ਕੱਲ ਅਦਾਲਤ ਨੇ ਆਪਣਾ ਫੈਸਲਾ ਸੁਣਾ ਦਿੱਤਾ, ਦੋਸ਼ਣ ਨੂੰ ਫਾਂਸੀ ਦੀ ਸਜ਼ਾ ਸੁਣਾਈ ਹੈ। ਪਰ ਹੁਣ ਅੱਜ ਪਰਿਵਾਰ ਉਸ ਜਗ੍ਹਾ ਤੇ ਪਹੁੰਚਿਆ Dilrose ਦੀ ਫੋਟੋ ਲੈ ਕੇ, ਔਰ ਜਿਸ ਜਗ੍ਹਾ ਤੇ ਉਸ ਦੋਸ਼ਣ ਨੇ ਇੱਥੇ Dilrose ਨੂੰ ਕਤਲ ਕੀਤਾ ਸੀ ਔਰ ਜਿੰਦਾ ਇਸ ਇੱਥੇ ਹੀ ਜ਼ਮੀਨ ਦੇ ਵਿੱਚ ਦੱਬ ਦਿੱਤਾ ਸੀ। ਸੋ ਇਹ ਕਾਫੀ ਜਿਹੜੀ ਤਸਵੀਰ ਹੈ ਦਰਦ ਵਾਲੀ ਵੀ ਹੈ ਔਰ ਕਾਫੀ ਇਹ ਪਰਿਵਾਰ ਨੂੰ ਪਰੇਸ਼ਾਨ ਵੀ ਕਰਦੀ ਹੈ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਲਗਾਤਾਰ ਪਿਛਲੇ ਅਠਾਈ ਨਵੰਬਰ ਵੀਹ ਸੌ ਇੱਕੀ ਨੂੰ ਇਹ ਵਾਰਦਾਤ ਨਾਲ ਦੀ ਪੜੋਸਨ ਜਿਹੜੀ ਆਪਸੀ ਰੰਜਿਸ਼ ਦੇ ਵਿੱਚ ਉਸਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਅਦਾਲਤ ਨੇ ਹੁਣ ਫੈਸਲਾ ਸੁਣਾ ਦਿੱਤਾ, ਕਿਉਂਕਿ ਸ਼ੁਰੂ ਤੋਂ ਪਰਿਵਾਰ ਇਹੀ ਕਹਿ ਰਿਹਾ ਸੀ ਕਿ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਮੇਰੇ ਨਾਲ Dilrose ਦੇ ਪਿਤਾ ਨੇ ਔਰ ਮਦਰ ਹੈ। ਅੱਜ ਤੁਸੀਂ ਇਸ ਜਗ੍ਹਾ ਤੇ ਪਹੁੰਚੇ ਹੋ, ਫੁੱਲਾਂ ਦੇ ਨਾਲ ਸ਼ਰਧਾਂਜਲੀ ਦੇ ਰਹੇ ਹੋ, ਇਹ ਉਹੀ ਜਗ੍ਹਾ ਜਿੱਥੇ Dilrose ਨੂੰ ਜਿੰਦਾ ਦਬਤਾ ਸੀ ਉਹਨੇ।
ਜੀ ਹਾਂ ਜੀ, ਇਸ ਜਗ੍ਹਾ ਤੇ ਆ ਕੇ ਉਹ ਪਾਪਣ ਨੇ ਆ ਕੇ ਸਾਡੇ ਦਿਲ ਦੇ ਟੁਕੜੇ ਨੂੰ ਦੱਬਿਆ ਸੀਗਾ ਜੀ।
ਹੂੰ ਹੂੰ
ਜੀ, ਇੱਥੇ ਤਾਂ ਸਾਡੇ ਤੋਂ ਆਇਆ ਵੀ ਨਹੀਂ ਜਾਂਦਾ, ਬੜਾ ਵੱਡਾ ਜਿਗਰਾ ਚਾਹੀਦਾ ਜੀ ਇੱਥੇ ਆਉਣ ਨੂੰ ਜੀ। ਲੱਤਾਂ ਵੀ ਨਹੀਂ ਚੱਲਦੀਆਂ ਜੀ, ਲਈ ਵੀ ਉਹ ਆਇਆ ਨਹੀਂ ਜਾਂਦਾ ਜੀ।
ਹੂੰ ਅੱਜ ਤੁਸੀਂ ਸੋਚਿਆ, ਕੱਲ ਕੋਰਟ ਨੇ ਫੈਸਲਾ ਸੁਣਾਇਆ ਸੀ, ਤੁਸੀਂ ਇਹ ਸੋਚ ਕੇ ਆਏ ਕਿ ਅੱਜ ਇਸ ਜਗ੍ਹਾ ਤੇ ਆਣਾ, ਇਸ ਜਗ੍ਹਾ ਤੇ ਆ ਕੇ ਕੀ ਲੱਗਦਾ ਕੀ ਹੈ ਕਿ ਕਿਸ ਤਰ੍ਹਾਂ ਦੇ ਨਾਲ ਇਹ ਖਾਲੀ ਪਲਾਟ ਹੈ, ਉਸ ਅਠਾਈ ਨਵੰਬਰ ਦੀ ਉਸ ਸ਼ਾਮ ਨੂੰ ਜਾਂ ਦੁਪਹਿਰ ਨੂੰ ਜਦੋਂ ਇਹ ਵਾਰਦਾਤ ਉਸਨੇ ਕੀਤੀ ਹੋਏਗੀ, ਬੱਚੀ ਦਾ ਕਤਲ ਕੀਤਾ ਹੋਏਗਾ, ਇਸ ਜਗ੍ਹਾ ਤੇ ਆ ਕੇ ਕਿਵੇਂ ਕੀ ਲੱਗ ਰਿਹਾ ਤੁਹਾਨੂੰ?
ਮੈਂ ਤੁਹਾਨੂੰ ਦੱਸਿਆ ਜੀ, ਇੱਥੇ ਆ ਕੇ ਸ਼ਰਧਾ ਦੇ ਫੁੱਲ ਭੇਟ ਕਰਨੇ ਸੀ, ਪਰ ਇੱਥੇ ਆਉਣ ਨੂੰ ਬਹੁਤ ਵੱਡਾ ਇੱਕ ਜਿਗਰਾ ਚਾਹੀਦਾ ਜੀ, ਪਰ ਉਹ ਜਿਗਰਾ ਅੱਜ ਮੇਰੇ 'ਚ ਨਹੀਂ ਰਿਹਾ ਜੀ।
ਹੂੰ
ਪਤਾ ਨਹੀਂ ਕਿੱਦਾਂ ਆਏ ਆ ਜੀ ਅਸੀਂ ਇੱਥੇ
ਹੂੰ ਹੂੰ
ਜੀ।
ਅੱਜ Dilrose ਮਿਸਿੰਗ ਕਰ ਰਹੇ ਹੋ, ਇੱਕ ਮਾਂ ਤਾਂ ਆਪਣੇ ਬੱਚੇ ਨੂੰ ਬਹੁਤ ਮਿਸ ਕਰਦੀ ਹੈ।
ਬਿਲਕੁਲ ਇੱਥੋਂ ਵਾਪਸ ਲੈਣ ਵਾਸਤੇ ਹੀ ਇੱਥੇ ਆਈ ਹਾਂ ਮੈਂ ਉਹਨੂੰ।
ਹੂੰ ਹੂੰ
ਬਸ।
ਇਹ ਖਾਲੀ ਪਲਾਟ ਨੂੰ ਦੇਖ ਕੇ ਕੀ ਲੱਗਦਾ ਤੁਹਾਨੂੰ? ਕਿਉਂਕਿ ਉਹ ਜਦੋਂ ਉਹ ਸ਼ਾਮ ਜਾਂ ਦੁਪਹਿਰ ਹੋਏਗੀ, ਜਦੋਂ ਉਸ ਨੀਲਮ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੋਣਾ ਬੱਚੀ ਦੇ, ਕਿਉਂਕਿ ਇੱਥੇ ਕਾਫੀ ਉਸ ਵੇਲੇ ਕਹਿੰਦੇ ਰੇਤ ਵੀ ਪਈ ਸੀ ਤੇ ਸੁਣਨ ਨੂੰ ਆਇਆ ਸੀ ਕਿ ਮੂੰਹ ਦੇ ਵਿੱਚ ਰੇਤ ਸੀ ਬੱਚੀ ਦੇ।
ਬਸ ਇਹੀ ਹੈ ਕਿ ਇਹਨੂੰ ਪਤਾ ਨਹੀਂ ਕਿੰਨਾ ਤੜਫਾ ਤੜਫਾ ਕੇ ਮਾਰਿਆ ਉਹਨੇ, ਉਹਦੇ ਕਰਮਾਂ ਦੀ ਸਜ਼ਾ ਉਹਨੂੰ ਬਾਬਾ ਜੀ ਨੇ ਦਿੱਤੀ ਆ।
ਹੂੰ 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 ਸੋ ਇਹ ਤਸਵੀਰ ਤੁਸੀਂ ਦੇਖ ਹੀ ਰਹੇ ਹੋ ਇਸ ਮਾਸੂਮ ਦੀ, Dilrose ਦੀ, ਔਰ ਫੁੱਲਾਂ ਦੇ ਨਾਲ ਬੱਚੀ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ। ਔਰ ਕੱਲ ਫੈਸਲਾ ਆਇਆ ਸੀ ਲੁਧਿਆਣਾ ਸੈਸ਼ਨ ਕੋਰਟ ਦਾ, ਔਰ ਫੈਸਲੇ ਦੇ ਵਿੱਚ ਫਾਂਸੀ ਦੀ ਸਜ਼ਾ ਸੁਣਾਈ ਸੀ। ਪੂਰਾ ਜਿਹੜਾ ਫੈਸਲਾ, ਅਸੀਂ ਉਸ ਫੈਸਲੇ ਦੀ ਜਿਹੜੀ ਜ਼ੁਬਾਨੀ ਹੈ ਜੱਜ ਦੀ, ਉਹ ਵਕੀਲ ਦੇ ਜ਼ਰੀਏ ਤੁਹਾਨੂੰ ਦੱਸੀ ਸੀ ਕਿ ਕਿਵੇਂ ਜੱਜ ਨੇ ਇਹ ਫੈਸਲਾ ਸੁਣਾਉਣ ਲੱਗਿਆ ਆਪਣੇ ਪੈਨ ਦੀ ਨਿੱਬ ਤੋੜੀ। ਉਸ ਤੋਂ ਬਾਅਦ ਇਹ ਮੈਸੇਜ ਦਿੱਤਾ ਕਿ ਸਮਾਜ ਦੇ ਵਿੱਚ ਕੋਈ ਵੀ ਇਹੋ ਜਿਹੀ ਵਾਰਦਾਤ ਹੋਏਗੀ, ਅਗਰ ਕੋਈ ਕਰਦਾ ਤਾਂ ਫਿਰ ਦੁਬਾਰਾ ਉਹ ਇੱਕ ਨਵਾਂ ਪੈਨ ਚੱਕਣਗੇ ਤਾਂ ਉਸ ਪੈਨ ਦੀ ਫਿਰ ਨਿੱਬ ਤੋੜਨਗੇ, ਫਿਰ ਉਹ ਫਾਂਸੀ ਦੀ ਸਜ਼ਾ ਸੁਣਾਉਣਗੇ ਇਹੋ ਜਿਹੀ ਅਗਰ ਵਾਰਦਾਤ ਹੁੰਦੀ ਹੈ। ਅੰਦਰ ਦੇ ਜਿਹੜੇ ਹਾਲਾਤ ਸੀ ਜਦੋਂ ਉਸ ਨੂੰ ਅੰਦਰ ਲਿਆਂਦਾ ਗਿਆ ਅਦਾਲਤ ਦੇ ਵਿੱਚ, ਜਦੋਂ ਦੋਸ਼ਣ ਨੂੰ ਕੱਲ ਨੀਲਮ ਨੂੰ।
ਮੈਂ ਤਾਂ ਜੀ ਕਿਸੇ ਵੱਲ ਨਹੀਂ ਸੀ ਦੇਖਦਾ, ਮੈਂ ਅੱਖਾਂ ਬੰਦ ਕਰਕੇ ਉਹ ਸੱਚੇ ਪਾਤਸ਼ਾਹ ਦਾ ਮੈਂ ਮੂਲ ਮੰਤਰ ਸਾਹਿਬ ਪਾਠ ਕਰਦਾ ਸੀ ਕਿ ਬਾਬਾ ਜੀ, ਜਿੱਦਾਂ ਉਹਨੇ ਸਾਡੀ Dilrose ਨੂੰ ਮਾਰਿਆ, ਲੈ ਵੀ ਤੁਸੀਂ ਆਪ ਕਿਰਪਾ ਕਰਿਓ, ਜੱਜ ਸਾਹਿਬ ਦੇ ਸਿਰ ਤੇ ਆਪ ਮਿਹਰ ਭਰੇ ਹੱਥ ਰੱਖਿਓ, ਉਹਨੂੰ ਫਾਂਸੀ ਦੀ ਸਜ਼ਾ ਹੋਵੇ। ਉਹ ਟਾਈਮ ਬਾਬਾ ਜੀ ਨੇ ਦਿੱਤਾ ਜੀ, ਕੱਲ ਉਹਨੂੰ ਫਾਂਸੀ ਦੀ ਸਜ਼ਾ ਸੁਣਾਈ ਜੀ।
ਅੱਛਾ, ਆਮਨਾ ਸਾਹਮਣਾ ਕੋਰਟ ਦੇ ਵਿੱਚ ਤੁਸੀਂ ਉਹਨਾਂ ਨੂੰ ਦੇਖਦੇ ਸੀ, ਉਹ ਉਹ ਕੋਈ ਉਹਦੇ ਪ੍ਰਭਾਵ ਕੀ ਕੀ ਲੱਗਦਾ ਕਿ ਸੀ ਉਹਦੇ ਉਹਦੇ ਫੇਸ ਨੂੰ ਦੇਖ ਕੇ?
ਮੈਂ ਜੀ ਤੁਹਾਨੂੰ ਦੱਸਿਆ ਜੀ, ਮੈਂ ਦੇਖ ਹੀ ਨਹੀਂ ਰਿਹਾ, ਮੈਂ ਤਾਂ ਅੱਖਾਂ ਬੰਦ ਕਰਕੇ ਮੈਂ ਮੂਲ ਮੰਤਰ ਸਾਹਿਬ ਦਾ ਪਾਠ ਕਰਦਾ ਸੀਗਾ ਜੀ।
ਹੂੰ
ਬਾਬਾ ਜੀ, ਤੁਸੀਂ ਆਪ ਅੰਗ ਸੰਗ ਰਹਿਣਾ ਹੁਣ, ਬਸ ਸੱਚਾਈ ਦੀ ਜਿੱਤ ਹੋਵੇ ਜੀ। ਜਿਸ ਤਰ੍ਹਾਂ ਉਹਨੇ ਇੱਕ ਬੱਚੀ ਨੂੰ ਮਾਰਿਆ ਜੀ, ਛੋਟੀ ਨੂੰ ਜੀ, ਲੈ ਵੀ ਉੱਦਾਂ ਹੀ ਉਹਨੂੰ ਥੱਲੇ ਧਰਤੀ ਨਾ ਮਾਰਿਓ।
ਅੱਛਾ, ਇਹ ਇਸ ਜਗ੍ਹਾ ਤੇ ਤੁਸੀਂ ਹਰ ਹਰ ਸਾਲ ਆਇਆ ਕਰੋਗੇ?
ਮੈਂ ਕਹਿੰਦੀ ਬਾਬਾ ਜੀ ਮੈਨੂੰ Dilrose ਵਾਪਸ ਦੇ ਦੇਣ ਬਸ।
ਹੂੰ ਹੂੰ
ਤੇ।
ਸੋ ਇਹ ਜਿਹੜੀ ਜਗ੍ਹਾ, ਇਹ ਤਸਵੀਰ ਹੈ, ਇਹ ਜਿਨ੍ਹਾਂ ਦੀ ਬੱਚੀ ਹੈ ਉਹਨਾਂ ਦੇ ਦਿਲ ਦੇ ਵਿੱਚ ਅੱਜ ਵੀ ਉਹੀ ਦਰਦ ਹੈ, ਕਿਉਂਕਿ ਨਾ ਪੂਰਾ ਹੋਣ ਵਾਲਾ ਘਾਟਾ, ਜਿਸ ਤਰ੍ਹਾਂ ਦੇ ਨਾਲ ਅਠਾਈ ਨਵੰਬਰ ਵੀਹ ਸੌ ਇੱਕੀ ਨੂੰ ਇਸੇ ਜਗ੍ਹਾ ਤੇ, ਕਿਉਂਕਿ ਉਹ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਸੀ, ਜਿਸ ਫੁਟੇਜ ਦੇ ਵਿੱਚ ਐਕਟਿਵਾ ਤੇ ਸਵਾਰ ਉਹ ਦੋਸ਼ੀ ਬੱਚੀ ਨੂੰ ਲੈ ਕੇ ਜਾ ਰਹੀ ਸੀ, ਔਰ ਇਸ ਜਗ੍ਹਾ ਤੇ, ਕਿਉਂਕਿ ਇੱਥੋਂ ਦੀ ਜਿਹੜਾ ਸ਼ਿਮਲਾਪੁਰੀ ਇਲਾਕਾ ਉਹ ਕਾਫੀ ਦੂਰੀ ਤੇ ਹੈ, ਔਰ ਇਹ ਜਿਹੜੀ ਜਗ੍ਹਾ ਜਲੰਧਰ ਬਾਈਪਾਸ ਤੋਂ ਅੱਗੇ ਥੋੜਾ, ਇਹ ਕਾਫੀ ਸ਼ਿਮਲਾਪੁਰੀ ਤੋਂ ਦੂਰ ਹੈ, ਔਰ ਪੂਰਾ ਪਲੈਨਿੰਗ ਦੇ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਕੋਰਟ ਨੇ ਇਹ ਫੈਸਲਾ ਸੁਣਾ ਦਿੱਤਾ, ਫਾਂਸੀ ਦੀ ਸਜ਼ਾ ਸੁਣਾਈ ਹੈ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC News, Ludhiana.